ਸਾਰਿਆਂ ਨੇ ਹੱਥ ਉੱਚ ਕਰਕੇ ਜੈਕਾਰਾ ਲਾਉਣਾ, ਬੋਲ ਸੱਚੇ ਦਰਬਾਰ ਦੀ। ਇੱਕ ਵਾਰੀ ਤਾੜੀ ਮਾਰ ਦਿਓ ਗੱਜ ਕੇ ਫਕੀਰਾਂ ਦੇ ਨਾਲ। ਜਿੰਨੀਆਂ ਵੀ ਸੰਗਤਾਂ ਸਾਈਂ ਦੇ ਦਰਬਾਰ ਤੇ ਪਹੁੰਚੀਆਂ ਤੇ ਸਾਈਂ ਝੋਲੀਆਂ ਭਰ ਕੇ ਤੋਰੇ, ਤੇ ਸਾਡੇ ਗੱਦੀ ਤੇ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਸਾਡੇ ਬਾਬਾ ਜੀ ਪਰਮਜੀਤ ਪੱਪੂ ਜੀ, ਤਾੜੀ ਮਾਰ ਦਿਓ ਗੱਜ ਕੇ ਇੱਕ ਵਾਰੀ ਇਹਨਾਂ ਦੇ ਨਾਲ। ਤੇ ਸਾਡੇ ਜਸਪ੍ਰੀਤ ਜੱਸੂ ਜੀ ਗੱਦੀ ਨਸੀਬ, ਤਾੜੀ ਮਾਰ ਦਿਓ ਫਕਰਾਂ ਦੇ ਨਾਂ ਤੇ ਇੱਕ ਵਾਰੀ ਗੱਜ ਕੇ। ਹੋ ਸੁਲੇਮਾਨ ਤੇ ਯੂਸਫ ਨੇ ਗਮਾਨ ਕੀਤਾ, ਤੇ ਸੁਲੇਮਾਨ ਹਟਿਓ ਹਟ ਵਿਕ ਜਾਵਦਾ ਨੇ। ਉਹ ਸੁਲੇਮਾਨ ਪਠਿਆਰੀ ਦਾ ਪੱਠ ਚੁੱਕ ਕੇ ਤੇ ਅਸਰ ਵਾਟੀ ਦਾ ਮੁੱਲ ਪਵਾਵਦਾ ਨੇ। ਉਹ ਡਰ ਗਏ ਮੌਲਾ ਤੇਰੇ ਰੰਗਾਂ ਕੋਲੋਂ, ਤੇ ਰੱਬ ਬਾਦਸ਼ਾਹ ਤੋਂ ਭੀਖ ਮੰਗਾਵਦਾ ਨੇ। ਹੋ ਡਰ ਗਏ ਸਾਈਆਂ ਤੇਰੇ ਰੰਗਾਂ ਕੋਲੋਂ, ਤੇ ਰੱਬ ਬਾਦਸ਼ਾਹ ਤੋਂ ਭੀਖ ਮੰਗਾਵਦਾ ਨੇ। ਬੋਲੋ ਸੱਚੇ ਦਰਬਾਰ ਦੀ। ਸਾਨੂੰ ਦੱਸ ਦੇ ਤੂੰ ਗੱਲ ਨਾ ਤੂੰ ਰੱਖ ਵਲ ਛਲ, ਸਾਨੂੰ ਦੱਸ ਦੇ ਤੂੰ ਗੱਲ ਨਾ ਤੂੰ ਰੱਖ ਵਲ ਛਲ। ਦੱਸ ਏਡੀਆਂ ਕੀ ਪਈਆਂ ਮਜਬੂਰੀਆਂ, ਦੱਸ ਏਡੀਆਂ ਕੀ ਪਈਆਂ ਮਜਬੂਰੀਆਂ। ਨਿਗਾਹੇ ਵਾਲਾ ਪੀਰ ਭਗਤਾ ਕਰੀ ਜਾਂਦਾ ਏ ਮੁਰਾਦਾਂ ਸਭ ਪੂਰੀਆਂ। ਨਿਗਾਹੇ ਵਾਲਾ ਪੀਰ ਭਗਤਾ ਕਰੀ ਜਾਂਦਾ ਏ ਮੁਰਾਦਾਂ ਸਭ ਪੂਰੀਆਂ। ਜੰਮਣ ਤੋਂ ਪਹਿਲਾਂ ਤੈਨੂੰ ਲੱਖੀ ਨੇ ਮਨਾ ਲਿਆ, ਲੱਖੀ ਨੇ ਮਨਾ ਲਿਆ। ਬੌੜ ਜੀ ਫਕੀਰਾ ਮੈਨੂੰ ਸੁੱਚੇ ਲਾਲਾਂ ਵਾਲਿਆ, ਸੁੱਚੇ ਲਾਲਾਂ ਵਾਲਿਆ।
ਜੰਮਣ ਤੋਂ ਪਹਿਲਾਂ ਤੈਨੂੰ ਲੱਖੀ ਨੇ ਮਨਾ ਲਿਆ, ਲੱਖੀ ਨੇ ਮਨਾ ਲਿਆ। ਮੌੜ ਜੀ ਫਕੀਰਾ ਮੈਨੂੰ ਸੁੱਚੇ ਲਾਲਾਂ ਵਾਲਿਆ, ਸੁੱਚੇ ਲਾਲਾਂ ਵਾਲਿਆ। ਦੱਸ ਐਡੀਆਂ ਕੀ ਪੰਗਾ ਮਜਬੂਰੀਆਂ, ਦੱਸ ਐਡੀਆਂ ਕੀ ਪੰਗਾ ਮਜਬੂਰੀਆਂ। ਨਿਗਾਹੇ ਵਾਲਾ ਪੀਰ ਭਗਤਾ ਕਰੀ ਜਾਂਦਾ ਏ ਮੁਰਾਦਾਂ ਸਭ ਪੂਰੀਆਂ। ਨਿਗਾਹੇ ਵਾਲਾ ਪੀਰ ਭਗਤਾ ਕਰੀ ਜਾਂਦਾ ਏ ਮੁਰਾਦਾਂ ਸਭ ਪੂਰੀਆਂ। ਤੇਰੀ ਰੁੱਚ ਆ ਕੇ ਪੀਰਾ ਮੰਦੇ ਹਾਲ ਹੋ ਗਏ, ਮੰਦੇ ਹਾਲ ਹੋ ਗਏ। ਤੇਰੀ ਰੁੱਚ ਆ ਕੇ ਪੀਰਾ ਮੰਦੇ ਹਾਲ ਹੋ ਗਏ, ਮੰਦੇ ਹਾਲ ਹੋ ਗਏ। ਦਾਨੀ ਰੋਂਦੀ ਨੂੰ ਤਾਂ ਪੂਰੇ ਬਾਰਾਂ ਸਾਲ ਹੋ ਗਏ, ਬਾਰਾਂ ਸਾਲ ਹੋ ਗਏ। ਸਭੇ ਜਾਣਦਾ ਸੀ ਆਸਾਂ ਤੇ ਹਜੂਰੀਆਂ, ਸਭੇ ਜਾਣਦਾ ਸੀ ਆਸਾਂ ਤੇ ਹਜੂਰੀਆਂ। ਨਿਗਾਹੇ ਵਾਲਾ ਪੀਰ ਭਗਤਾ ਕਰੀ ਜਾਂਦਾ ਏ ਮੁਰਾਦਾਂ ਸਭ ਪੂਰੀਆਂ। ਨਿਗਾਹੇ ਵਾਲਾ ਪੀਰ ਭਗਤਾ ਕਰੀ ਜਾਂਦਾ ਏ ਮੁਰਾਦਾਂ ਸਭ ਪੂਰੀਆਂ। ਓ ਭੱਜੀ ਭੱਜੀ ਆਵਾਂ ਪੀਰਾ ਮੈਂ ਤਾਂ ਡੇਰੇ ਤੇਰੇ ਨੂੰ, ਮੈਂ ਤਾਂ ਡੇਰੇ ਤੇਰੇ ਨੂੰ। ਦਾਨੀ ਕਹਿੰਦੀ ਜਿਉਂਦਾ ਕਰੀ ਲਾਲ ਸਾਈਆਂ ਮੇਰੇ ਨੂੰ, ਲਾਲ ਸਾਈਆਂ ਮੇਰੇ ਨੂੰ। ਸਭੇ ਜਾਣਦਾ ਸੀ ਆਸਾਂ ਤੇ ਹਜੂਰੀਆਂ, ਸਭੇ ਜਾਣਦਾ ਸੀ ਆਸਾਂ ਤੇ ਹਜੂਰੀਆਂ। ਨਿਗਾਹੇ ਵਾਲਾ ਪੀਰ ਭਗਤਾ ਕਰੀ ਜਾਂਦਾ ਏ ਮੁਰਾਦਾਂ ਸਭ ਪੂਰੀਆਂ। ਨਿਗਾਹੇ ਵਾਲਾ ਪੀਰ ਭਗਤਾ ਕਰੀ ਜਾਂਦਾ ਏ ਮੁਰਾਦਾਂ ਸਭ ਪੂਰੀਆਂ। ਨਿਗਾਹੇ ਵਾਲਾ ਪੀਰ ਭਗਤਾ ਕਰੀ ਜਾਂਦਾ ਏ ਮੁਰਾਦਾਂ ਸਭ ਪੂਰੀਆਂ। ਬੋਲੋ ਸੱਚੇ ਦਰਬਾਰ। ਜਿਨ੍ਹਾਂ ਨੂੰ ਸਮਝ ਆਈ ਹੈ ਤਾੜੀ ਮਾਰ ਦਿਓ ਇੱਕ ਵਾਰੀ।
ਕਿ ਅੱਜ ਦਸ ਸਾਲ ਬਾਅਦ ਬਾਈ ਗੁਰਜੀਤ ਸਿੰਘ ਜੀ ਸਨੋਪ ਸ੍ਰੀ ਬੂਟਾ ਸਿੰਘ ਜੀ, ਇਹਨਾਂ ਦੇ ਘਰ ਵਿੱਚ ਜਸ ਗੁਣ, ਬੱਚੇ ਦਾ ਨਾਮ ਜਸ ਗੁਣ, ਜਿਹਨੇ ਜਨਮ ਲਿਆ ਉਹਦੇ ਨਾਂ ਤੇ ਇੱਕ ਵਾਰ ਤਾੜੀ ਮਾਰੋ ਜ਼ੋਰਦਾਰ। ਸੋ ਬਾਬਾ ਜਸਪ੍ਰੀਤ ਜੱਸੂ ਜੀ ਪਿੰਡ ਗੁਰੂਸਰ ਮੋੜੀਆ ਵਾਲੇ ਤੇ ਉਹਨਾਂ ਦੇ ਗੁਰੂ ਬਾਬਾ ਪਰਮਜੀਤ ਜੀ, ਉਹਨਾਂ ਨੂੰ ਨੋਟਾਂ ਦਾ ਹਾਰ ਪਹਿਨਾ ਕੇ ਘਰ ਵਾਲੇ ਸਨਮਾਨਿਤ ਕਰ ਰਹੇ ਨੇ। ਸੋ ਬਾਬਾ ਜੀ ਬਾਬਾ ਜੀ ਨੂੰ ਬੇਨਤੀ ਕਿ ਖੜੇ ਹੋ ਜਾਓ ਤੇ ਇੱਕ ਸੋਨੇ ਦਾ ਕੜਾ ਜੋ ਕਿ ਲਗਭਗ ਡੇਢ ਤੋਲੇ ਤੋਂ ਵਜਨ ਉੱਤੇ ਹੈ, ਮੰਨ ਕੇ ਚੱਲੋ ਡੇਢ ਲੱਖ ਦੇ ਤਕਰੀਬਨ, ਸੋਨੇ ਦਾ ਕੜਾ ਪਾ ਕੇ ਤਾੜੀ ਮਾਰੋ ਜ਼ੋਰਦਾਰ। ਬਾਬਾ ਜਸਪ੍ਰੀਤ ਜੱਸੂ ਜੀ ਨੂੰ ਸੋਨੇ ਦਾ ਕੜਾ ਪਾਉਣਗੇ ਬਾਈ ਗੁਰਜੀਤ ਜੀ। ਸੋ ਉਸ ਤੋਂ ਪਹਿਲਾਂ ਨੋਟਾਂ ਦਾ ਹਾਰ ਪਹਿਨਾ ਕੇ ਸੋ ਕਿਉਂਕਿ ਬਾਈ ਗੁਰਜੀਤ ਸਿੰਘ ਜੀ ਕਾਫੀ ਟਾਈਮ ਤੋਂ ਪਿੰਡ ਗੁਰੂਸਰ ਮੋੜੀਆ ਦਰਬਾਰ ਨਾਲ ਜੁੜੇ ਹੋਏ ਹੈ ਤੇ ਬਾਬਾ ਜਸਪ੍ਰੀਤ ਜੱਸੂ ਜੀ ਵੀ ਬੱਚੇ ਦੇ ਸੋਨੇ ਦੀ ਤਬੀਤੀ ਪਾਉਣਗੇ। ਤਾੜੀ ਮਾਰੋ ਜ਼ੋਰਦਾਰ। ਹਲੇ ਸੋ ਕਹਿੰਦੇ ਨੇ ਕਰੇ ਕਰਾਵੇ ਆਪੋ ਆਪ, ਮਾਨਸ ਕੇ ਕਛੂ ਨਹੀਂ ਹਾਥ। ਸੋ ਕਰਵਾਉਣ ਵਾਲਾ ਉਹੀ ਹੈ, ਉਹੀ ਮਹਿਮਾ ਕਰਵਾਉਣ ਵਾਲਾ ਹੈ ਪਰਮਪਿਤਾ ਪ੍ਰਮਾਤਮਾ। ਗੁਰੂਸਰ ਮੋੜੀਆ ਦਰਬਾਰ ਤੋਂ ਇਹ ਪੁੱਤਰ ਦੀ ਪ੍ਰਾਪਤੀ ਦਸ ਸਾਲ ਬਾਅਦ ਬੜੀ ਖੁਸ਼ੀ ਦੀ ਗੱਲ ਹੈ, ਕਰਨ ਵਾਲਾ ਤਾਂ ਪ੍ਰਮਾਤਮਾ ਹੈ। ਸੋ ਜਸ ਮਿਲਣਾ ਹੁੰਦਾ ਬਾਬਾ ਜੀ ਨੂੰ।
ਇਹ ਅਨਮੋਲ ਦਾਤਾਂ ਹੁੰਦੀਆਂ ਨੇ, ਕਿਉਂਕਿ ਅੱਜ ਦੇ ਟਾਈਮ 'ਚ ਤੁਹਾਨੂੰ ਪਤਾ ਹੀ ਹੈ, ਰੁਪਏ ਦੇ ਕੇ ਰਾਜੀ ਨਹੀਂ ਤੇ ਸੋਨੇ ਪਾਉਣਾ ਕੋਈ ਛੋਟੀ ਗੱਲ ਨਹੀਂ। ਉਹ ਵੀ ਲਗਭਗ ਸੋਲਾਂ ਸਤਾਰਾਂ ਗ੍ਰਾਮ ਦਾ ਕੜਾ ਬਣਿਆ ਹੈ, ਲਗਭਗ ਡੇਢ ਲੱਖ ਰੁਪਏ ਦੇ ਤਕਰੀਬਨ। ਕਹਿੰਦੇ ਨੇ ਰੱਬ ਹੀ ਕਰਾਵੇ ਤੇ ਸਲਾਮਾਂ ਹੁੰਦੀਆਂ। ਸੋ ਪੀਰ ਪਾਤਸ਼ਾਹ ਦੀ ਮਿਹਰ, ਬਾਬਾ ਜੀ ਨੂੰ ਨੋਟਾਂ ਦਾ ਹਾਰ, ਸੋਨੇ ਦਾ ਕੜਾ ਅਤੇ ਹੋਰ ਵੀ ਭੇਟਾ ਦੇ ਕੇ ਸਨਮਾਨਿਤ ਕਰ ਰਹੇ ਨੇ ਘਰ ਵਾਲੇ। ਬਾਬਾ ਜਸਪ੍ਰੀਤ ਜੱਸੂ ਜੀ ਬੱਚੇ ਨੂੰ ਸੋਨੇ ਦੀ ਤਬੀਤੀ ਤੇ ਚਾਂਦੀ ਦੇ ਕੜੇ। ਵਾਹ ਜੀ ਵਾਹ, ਤਾੜੀ ਮਾਰ ਦਿਓ ਜ਼ੋਰਦਾਰ ਇੱਕ ਵਾਰ। ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਤੁਹਾਡੇ ਵਾਸਤੇ ਚਾਹ ਤਿਆਰ ਹੋ ਰਹੀ ਹੈ। ਕਹੋਗੀ? ਹਾਂਜੀ, ਚਾਹ ਵਰਤਾਈ ਜਾ ਰਹੀ ਹੈ, ਸੋ ਪ੍ਰੇਮ ਨਾਲ ਚਾਹ ਪੀਂਦੇ ਰਹੋ।